ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ Dera Beas ਅਤੇ Dera Beas ਦੇ ਮੁਖੀ Baba Gurinder Singh Dhillon ਦੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਰਾਧਾ ਸੁਆਮੀ Dera Beas ਦੀ ਸੰਗਤ ਲਈ ਇੱਕ ਅਹਿਮ ਖਬਰ ਸਾਹਮਣੇ ਆਈ ਹੈ। ਮਾਰਚ ਮਹੀਨੇ ਤੋਂ ਡੇਰੇ ਦੇ ਸਤਸੰਗ ਸਮੇਂ ਵਿੱਚ ਤਬਦੀਲੀ ਕੀਤੀ ਗਈ ਹੈ। ਨਵੀਂ ਟਾਈਮਿੰਗ ਦੇ ਅਨੁਸਾਰ 1 ਮਾਰਚ ਤੋਂ ਸਤਸੰਗ ਸਵੇਰੇ 9:30 ਤੇ ਹੋਵੇਗਾ। ਇਸ ਤੋਂ ਪਹਿਲਾਂ ਸਤਸੰਗ ਦਾ ਸਮਾਂ 10 ਵਜੇ ਦਾ ਸੀ। ਇਸ ਨਾਲ Dera Beas ਵੱਲੋਂ ਇੱਕ ਹੋਰ ਮਹੱਤਵਪੂਰਨ ਫੈਸਲਾ ਵੀ ਲਿਆ ਗਿਆ, ਜਿਸ ਵਿੱਚ ਡੇਰੇ ਵਿੱਚ ਵੀ VIP culture ਨੂੰ ਖਤਮ ਕਰ ਦਿੱਤਾ ਗਿਆ ਹੈ। ਇਸ ਫੈਸਲੇ ਦਾ ਉਦੇਸ਼ ਸੰਗਤ ਦੇ ਸਾਰੇ ਸ਼ਰਧਾਲੂਆਂ ਨੂੰ ਬਰਾਬਰ ਮਹੱਤਵ ਦੇਣਾ ਅਤੇ ਅਧਿਆਤਮਿਕ ਏਕਤਾ ਨੂੰ ਉਤਸ਼ਾਹ ਕਰਨਾ। ਹੁਣ ਸਤਸੰਗ ਵਿੱਚ ਬੈਠਣ ਲਈ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਕੀਤਾ ਜਾਵੇਗਾ। ਸਾਰੇ ਸ਼ਰਧਾਲੂ ਇੱਕੋ ਜਗ੍ਹਾ ਤੇ ਬੈਠਣਗੇ। ਇਹ ਫੈਸਲਾ ਏਕਤਾ ਅਤੇ ਸਮਾਨਤਾ ਦੀ ਭਾਵਨਾ ਨੂੰ ਵਧਾਵੇਗਾ ਅਤੇ ਸੰਗਤ ਨੇ ਇਸ ਨੂੰ ਇੱਕ ਸ਼ਲਾਘਾ ਯੋਗ ਕਦਮ ਮੰਨਿਆ ਹੈ। ਦੂਸਰੀ ਹੈ, ਇਸ ਤਰ੍ਹਾਂ Dera Beas ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ, ਸਦੈਵ ਪੀੜਤਾਂ ਦੀ ਮਦਦ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਇਸ ਸਮੇਂ Dera Beas ਨੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਮਰੀਜ਼ਾਂ ਦੇ ਲਈ ਪ੍ਰੋਟੀਨ ਭਰਪੂਰ ਖਾਣਾ ਮੁਹੱਈਆ ਕਰਵਾਇਆ ਹੈ। ਡੇਰੇ ਦੇ ਸੇਵਾਦਾਰਾਂ ਵੱਲੋਂ ਖੁਦ ਤਿਆਰ ਕੀਤਾ ਗਿਆ ਸ਼ੁੱਧ ਭੋਜਨ ਪੈਕ ਲੰਚ ਬਣਾਇਆ ਜਾ ਰਿਹਾ ਹੈ, ਜਿਸ ਨੂੰ ਬਿਨਾਂ ਕਿਸੇ ਭੇਦਭਾਵ ਟੀਬੀ ਦੇ ਮਰੀਜ਼ਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਇਹ ਸੇਵਾ ਡੇਰੇ ਬਿਆਸ ਦੇ ਪੈਰੋਕਾਰਾਂ ਵੱਲੋਂ ਸਫਲਤਾ ਨਾਲ ਨਿਭਾਈ ਜਾ ਰਹੀ ਹੈ। ਯਾਨੀ ਕਿ Dera Beas ਦੇ ਮੁਖੀ Baba Gurinder Singh Dhillon ਵੱਲੋਂ ਮਾਨਤਾ, ਜਦੋਂ ਵੀ ਕਿਤੇ ਕੁਦਰਤੀ ਆਫਤ ਆਉਂਦੀ ਹੈ ਜਾਂ ਪ੍ਰੈਜ਼ੈਂਟ ਸ਼੍ਰੀ ਅੰਮ੍ਰਿਤਸਰ ਹਲਕੇ ਦੇ ਵਿੱਚ ਜਿਹੜੇ ਟੀਬੀ ਦੇ ਪੇਸ਼ੈਂਟ ਨੇ, ਉਹਨਾਂ ਨੂੰ ਵਧੀਆ ਅਤੇ ਪ੍ਰੋਟੀਨ ਯੁਕਤ ਜਿਹੜਾ ਹੈ ਭੋਜਨ ਹਰ ਰੋਜ਼ ਡੇਰੇ ਦੇ ਪੈਰੋਕਾਰਾਂ ਵੱਲੋਂ ਜਿਹੜਾ ਹੈ ਮੁਹੱਈਆ ਕਰਵਾਇਆ ਜਾਂਦਾ ਹੈ। ਯਾਨੀ ਕਿ ਹਰ ਸੰਭਵ ਮਦਦ ਡੇਰੇ ਬਿਆਸ ਦੇ ਮੁਖੀ Baba Gurinder Singh Dhillon ਦੇ ਪੈਰੋਕਾਰ ਜਿਹੜੇ ਨੇ, ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਧੰਨਵਾਦ।